ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ।
ਇਹਨਾਂ ਸ਼ੁਕਰ ਧੁੰਦ ਨਹੀਂ ਪਈ ਅਜੇ, ਹਨਾ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਵਧੀਆ ਆਪਾਂ ਅੱਜ ਦਿਨ ਹੈਗਾ ਵਾ ਐਤਵਾਰ ਦਾ ਤੇ ਇੱਕ ਦਸੰਬਰ ਦੀ ਵੀਡੀਓ ਵਾ ਇਹ, ਤੇ ਨਾਲੇ ਮੱਸਿਆ ਦਾ ਦਿਹਾੜਾ ਵਾ ਤੇ ਆਪਾਂ ਜਾਂਦੇ ਪਏ ਆ ਗੁਰੂ ਘਰ ਤਰਨ ਤਾਰਨ ਮੱਸਿਆ ਦਾ ਇਸ਼ਨਾਨ ਕਰਨ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਇੱਥੇ ਟਾਈਮ ਹੈਗਾ ਵਾ ਸਾਢੇ ਛੇ ਦਾ ਤੇ ਆਪਾਂ ਜਾਣ ਡਏ ਆ ਗੁਰੂ ਘਰੇ ਤਰਨਤਾਰਨ ਸ਼੍ਰੀ ਦਰਬਾਰ ਸਾਹਿਬ।
ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਰ ਮੱਸਿਆ ਜਾਂਦੇ ਹਾਂ। ਤੇ ਅੱਜ ਮੇਰੀ ਮਾਸੀ ਜੀ ਦੇ ਬੇਟੇ ਦਾ ਵਿਆਹ ਵੀ ਆ, ਆਪਾਂ ਉੱਥੇ ਵੀ ਜਾਣਾ। ਮੰਮੀ ਹੁਣਾਂ ਤੋਂ ਰਾਤੀ ਆ ਗਏ ਸੀਗੇ, ਕਾਫੀ ਲੇਟ ਹੀ ਆਏ ਸੀਗੇ।
ਰਾਤੀ ਆਪਾਂ ਆਏ ਮੰਮੀ ਹੁਣਾਂ ਕੋ, ਅੱਜ ਵੇਖਾਂਗੇ ਵਿਆਹ, ਨਾਲੇ ਪਹਿਲਾਂ ਹੀ ਕਿ ਮੱਸਿਆ ਵੀ ਆ, ਅੱਜ ਇਸ਼ਨਾਨ ਕਰ ਆਈਏ।
ਤੇ ਹੁਣ ਆਪਾਂ ਚੱਲੇ ਇੱਥੇ ਸਾਢੇ ਕੁ ਛੇ ਦਾ ਟਾਈਮ ਸੀਗਾ, ਸਵਾ ਕੁ ਛੇ ਦਾ ਜਦੋਂ ਅਸੀਂ ਜਾਣ ਡਏ ਸ਼੍ਰੀ ਦਰਬਾਰ ਸਾਹਿਬ। ਆਪਾਂ ਉੱਥੇ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਆਣ ਕੇ, ਇਸ਼ਨਾਨ ਕਰਕੇ ਮੱਥਾ ਟੇਕ ਕੇ ਆਣ ਕੇ, ਉਸ ਤੋਂ ਬਾਅਦ ਆਪਾਂ ਬੱਚਿਆਂ ਨੂੰ ਨਵਾਇਆ ਨਵੂਇਆ, ਨਵਾ ਕੇ ਬੱਚਿਆਂ ਨੂੰ ਤੇ ਆਪਾਂ ਚੱਲ ਗਏ ਸੀਗੇ ਹੈ ਨਾ, ਤਿਆਰ ਤਿਉਰ ਹੋ ਕੇ ਤਿਆਰ ਬਾਰਾਂ ਬਾਰਾਂ ਕੁ ਵੱਜ ਹੀ ਗਏ ਸੀਗੇ ਘਰੇ।
ਤੇ ਆਹ ਵੇਖੋ, ਟ੍ਰੈਫਿਕ ਵੇਲੋ ਸਵੇਰੇ ਸਵੇਰੇ ਕਿੰਨੀ ਹੋ ਜਾਂਦੀ ਹੈ ਨਾ। ਤੇ ਸਾਡੇ ਪਿੰਡੋਂ ਬਿਲਕੁਲ ਲਾਗੇ ਹੀ ਆ, ਮਸਾਂ ਹੀ ਆ ਪੰਦਰਾਂ ਤੋਂ ਵੀਹ ਮਿੰਟ ਦਾ ਰਸਤਾ ਦਰਬਾਰ ਸਾਹਿਬ ਦਾ, ਤਰਨਤਾਰਨ ਬਿਲਕੁਲ ਲਾਗੇ ਆ।
ਤੇ ਫਿਰ ਆਪਾਂ ਉਦੋਂ ਜਾਂਦਿਆਂ ਨੂੰ ਸ਼ਗਨ ਜਿਹੜਾ ਪੈਣ ਡਿਆ ਸੀਗਾ। ਤੇ ਅੱਗੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਓ।
ਤੇ ਆਪਾਂ ਬਾਕੀ ਮਿਲਦੇ ਆ ਤੁਹਾਨੂੰ ਗੁਰੂ ਘਰ ਜਾ ਕੇ।
ਤੇ ਵਿੱਚ ਹੀ ਜਾਗੋ ਦੀ ਵੀਡੀਓ, ਜਾਗੋ ਫਿਰ ਰਾਤ ਨੂੰ ਕੱਢੀ ਸੀ ਉਹਨਾਂ ਨੇ ਤੇ ਬੜਾ ਮਜ਼ਾ ਆਇਆ, ਸਾਰੇ ਜਣੇ ਇਕੱਠੇ ਹੋਏ।
ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ, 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 ਜੋ ਦਰ ਹੋਏ, ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ, ਜੋ ਦਰ ਐਸਾ ਹੋਏ। ਸੋ ਦਰ ਕੈਸੇ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਸੱਚੇ ਸਾਹਿਬਾ ਬ੍ਰਹਮਚਾਰੀ ਧਿਆਨ ਕੋ ਲਗਾਣਾ ਧਿਆਨ ਹੁ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜੇ ਔਰ ਦੂਜਾ ਕੌਣ ਧਿਆਈਐ। ਜੁਗ ਕੇ ਜਿਤਈਆ ਰੰਗ ਭੂਮ ਕੇ ਪਵਈਆ, ਭਾਰ ਭੂਮ ਕੇ ਮਿਟਈਆ, ਨਾਥ ਤੀਨ ਲੋਕ ਗਾਈਐ। ਰਾਮ ਤਨਈਆ ਹੈ ਨਾ ਮਈਆ ਜਾ ਕੇ ਭਈਆ ਕੋ ਛਾਉਣੀ ਹੂੰ ਬਿਛਈਆ, ਛੋੜ ਤਾਸ ਪ੍ਰੀਤ ਲਾਈਐ। ਸਾਧਨਾ ਸਦਈਆ ਧੂਲ ਤਾਨੀ ਕੇ ਭਜਈਆ, ਧੂਮ ਧਾਰ ਕੇ ਧਰਈਆ, ਧਿਆਨ ਤਾਂ ਕੋ ਸਦਾ ਲਾਈਐ। ਆਓ ਕੇ ਬੜਈਆ।
ਲਓ ਜੀ, ਇੱਥੇ ਆਪਾਂ ਆ ਗਏ ਹਾਂ ਵਿਆਹ ਮਾਸੀ ਦੇ ਘਰੇ ਤੇ ਮਾਸੀ ਦੇ ਪੈਣ ਡਿਆ ਬੇਟੇ ਨੂੰ ਸ਼ਗਨ। ਆਪਾਂ ਕਾਫੀ ਲੇਟ ਹੋ ਗਏ, ਸਾਢੇ ਬਾਰਾਂ ਹੀ ਹੋ ਗਏ ਸੀ ਸਾਨੂੰ ਘਰੋਂ ਆਉਂਦੇ ਆਉਂਦਿਆਂ ਨੂੰ। ਤੇ ਬਾਕੀ ਕਿ ਆਪਾਂ ਸਵੇਰੇ ਮੱਥਾ ਟੇਕ ਕੇ ਆਣ ਕੇ ਬੱਚਿਆਂ ਨੂੰ ਨਵਾਇਆ ਨਵੂਇਆ, ਆਪ ਤੇ ਚਲੋ ਹੈ ਨਾ ਨਹਾ ਕੇ ਗਏ ਸੀ ਸਵੇਰੇ। ਤੇ ਆਪਾਂ ਆਣ ਕੇ ਬੱਚਿਆਂ ਨੂੰ ਤਿਆਰ ਤਿਉਰ ਕੀਤਾ, ਸਿਰ ਧੋਤੇ ਦੋਵਾਂ ਦੇ, ਸਿਰ ਸੁਰ ਧੋ ਕੇ ਤੇ ਫਿਰ ਆਪਾਂ ਮਤਲਬ ਕਿ ਸਾਰੇ ਜਣੇ ਆ ਗਏ ਸੀਗੇ। ਸਾਨੂੰ ਮਤਲਬ ਬਾਰਾਂ ਕੁ ਵੱਜ, ਸੋਰੀ, ਬਾਰਾਂ, ਪੌਣੇ ਕੁ ਬਾਰਾਂ ਆਪਾਂ ਘਰੋਂ ਤੁਰੇ ਸੀ, ਚਾਲੀ ਕੁ ਦਸ ਕੁ ਮਿੰਟ ਰਹਿੰਦੇ ਆ ਤੇ ਸਾਢੇ ਬਾਰਾਂ ਵਜੇ ਆਪਾਂ ਆਏ ਤੇ ਆਉਂਦੇ ਨੂੰ ਸ਼ਗਨ ਜਿਹੜਾ ਲੱਗਣ ਡਿਆ ਫਿਰ।
ਆ ਢੋਲ ਲੱਗੋ, ਆਪਣੇ ਬੱਚੇ ਫੜ ਲਓ, ਕਿਤੇ ਡੰਡਾ ਵੱਜ ਗਿਆ ਮੁੜ ਕੇ ਨਾ ਕਿ ਵੀ ਦਾੜਾਂ ਨਿਕਲ ਗਈਆਂ। ਇਹ ਨਾਨਕੇ ਪਰਿਵਾਰ ਨੂੰ ਬੇਨਤੀ ਕਰਦੇ ਆ ਵੀ ਮਾਮੀ ਦੇ ਤੇ
ਪਹਿਲਾ ਤਾਂ ਹੀ ਲੱਗਾ ਵਾ।
ਆ ਗਿਆ ਵੀ ਕਹਿੰਦਾ
ਆ ਗਿਆ ਜੀ ਕਹਿੰਦਾ ਵੇਲ ਨਾਨਕਾ,
ਆ ਗਿਆ ਵੀ ਕਹਿੰਦਾ
ਆ ਗਿਆ ਜੀ ਕਹਿੰਦਾ ਵੇਲ ਨਾਨਕਾ। ਆ ਗਿਆ ਜੀ ਕਹਿੰਦਾ ਵੇਲ ਨਾਨਕਾ, ਆ ਗਿਆ ਜੀ ਕਹਿੰਦਾ ਵੇਲ ਨਾਨਕਾ।
ਆਂਦੇ ਕੋਟ ਦਾਤੇ ਤੋਂ ਆਏ ਵੀ ਨਾਨਕਾ ਪਰਿਵਾਰ।
ਤੇਰੀ ਅੱਖੀਆਂ।
ਚਲੋ ਵੀ।
ਆ ਕੁੜੀ ਬੈਠੀ।
ਦਰਿਆਲਾ ਦਰਿਆਲਾ
ਲਾਡਲੀ।